ਲਿਆ ਦੇ ਕੱਢ ਕੇ।
ਕੀ?
ਪਾਥੀਆਂ ਜਿਹੀਆਂ। ਹੈ ਨੰਦੂ, ਤੂੰ ਲਿਆ ਦੇ। ਪਾਥੀਆਂ ਤੋਂ ਕੱਢ ਕੇ ਲਿਆ ਦੇ। ਨਾ, ਡੱਬੀ ਨਹੀਂ, ਨਹੀਂ ਦੇਣੀ।
ਹਨੇਰਾ ਉੱਥੇ।
ਕਾਕਾ ਕਿਹਦਾ ਵਾ? ਇਹ ਕੀ ਕਰਨਾ?
ਕੋਨਾ।
ਹੈਂ?
ਕੋਨਾ।
ਪਹਿਲਾਂ ਦੱਸ ਕਾਕਾ ਕਿਹਦਾ ਵਾ?
ਓਏ, ਕੰਨ 'ਚ ਨਹੀਂ ਪੁੱਤ ਮਾਰਨਾ।
ਦੱਸੀ ਕਿਹਦਾ ਕਾਕਾ ਵਾ? ਨੰਦੂ, ਕਿਹਦਾ ਕਾਕਾ ਵਾ?
ਨਾ।
ਨਾ, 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 ਨਾ।
ਕੰਨ ਦੁਖਣ ਲੱਗ ਜੂਗਾ।
ਨਾ, ਮੈਂ ਤੇਰੇ ਤੋਂ।
ਪਾਥੀਆਂ ਹੁਣ ਹੈ ਕਿੱਥੇ ਆ? ਕਿੱਧਰ ਮੜੀ ਉਹ ਤਾਂ ਜਗਾ। ਆ ਲੈ ਫੜ। ਇੱਥੇ ਭਲਾ ਕੁਛ ਹੋਵੇ ਤੇ ਸਹੀ ਗੱਲ ਆ।
ਆ ਫੜੇ, ਇਹਦੇ ਨਾਲ ਕੱਢ।
ਕਹਿੰਦੀ ਨਾ ਕੱਢ। ਉਹ ਕਹੀ ਤਾਂ ਨਹੀਂ।
ਕੰਨ 'ਚ ਇਹਨੂੰ ਚੀਜ਼ ਨਾ ਫੜਾਈ ਜਾ। ਉਰੇ ਫੜਾ ਮੈਨੂੰ।
ਦੋ ਕੁ ਬਹੁਤ ਆ। ਦੋ ਫਿਰ ਕੱਢ ਲਿਆਂਦਾ ਚੱਕ। ਕਿਹੜਾ ਆਹ ਤਾਂ ਮਚਾ, ਫਿਰ ਬਾਅਦ ਚ ਵੇਹਨੇ ਆ।
ਆਹੋ। ਪਾਣੀ ਪੀਣਾ?
ਹਾਏ ਨੀ, ਮੈਂ ਆ ਦਿਮਾਗ ਦੀ ਖੋਤਰੀ ਆ।
ਪੈਰਾਂ ਨਾਲ ਹੀ ਭੰਨ ਦੇਣੀਆਂ ਆਪਾਂ। ਚੱਕ।
ਚਲ ਬਸ।
ਚੱਕ।
ਚੁੱਲ੍ਹਾ।
ਚੁੱਲ੍ਹਾ ਬਹੁਤ ਵਧੀਆ ਬਣਿਆ।
ਭੈੜਾ ਲੱਗਦਾ ਸੀ।
ਆਹ ਕਾਹਦੀ ਸਬਜ਼ੀ ਬਣਾਈ? ਮੂੰਗੀ?
ਭਾਵੇਂ ਮੂੰਗੀ, ਮੂੰਗੀ ਮੁੜ ਕੇ ਤੂੰ ਖਾਂਦਾ ਹੋਊ।
ਨਹੀਂ ਨਹੀਂ, ਧੋਈ ਮੂੰਗੀ ਤਾਂ ਠੀਕ ਹੀ ਆ, ਚਲੋ।
Mummy, mummy, mummy.
ਉਹ ਚ ਪਾ ਕੇ ਦੇ।
ਪਾ ਤਾਂ ਦਿੱਤਾ।
ਆਹ ਤਾਂ ਪੀ ਲਾ ਪਹਿਲਾਂ।
ਨਹੀਂ ਯਾਰ।
ਇਹਦੇ ਚ ਪਾਉਣਾ ਸੀਗਾ ਪਾਣੀ।
ਦਾਲ ਹੀ ਪਤਲੀ ਵਧੀਆ ਜੇ ਸੇਕ ਲਾ ਕੇ ਮੈਂ ਰੋਟੀ ਲਾ ਲਵਾਂ ਫਿਰ।
ਨੰਦੂ, ਹੋਰ ਪੀਣਾ ਪਾਣੀ? ਲਿਆ ਮੈਂ ਪਾ ਕੇ ਦਿਆਂ।
ਮਗਰੋਂ ਰੱਖ ਦੂੰਗੀ ਹਨਾ।
ਆ ਪਾ ਖਿੱਚ ਪਾਣੀ।
ਹੁਣ ਬਸ ਹੈ ਹੀ ਨੀ ਗਾ।
ਭਰ ਦੇ। ਮੂੰਗੀ ਦੀ ਦਾਲ ਤਾਂ ਬਹੁਤ ਵਧੀਆ। ਅੱਗ ਜੀ ਮਚਾ ਗਾ।
ਆ ਫੜ।
ਆਹੀ ਆ ਪਾਣੀ ਫਿਲਟਰ ਵਾਲਾ, ਹੈ ਨਹੀਂਗਾ। ਓਏ ਨਾ ਪੁੱਤ ਨਾ। ਬਾਅਦ ਚ। ਸਿੱਧਾ ਕਰ ਗਲਾਸ। ਚਲ ਬਾ, ਪੀ ਲਓ, ਪੀ ਲਓ। ਪੀ ਲਓ, ਪੀ ਲਓ, ਪੀ ਲਓ। ਫਿਲਟਰ ਵਾਲਾ ਪਾਣੀ ਫਿਰ ਪਵਾ ਲਿਆ ਹੀ ਜਾਂਦਾ। ਪਵਾਉਣਾ ਹੀ ਪੈਣਾ ਪਾਣੀ, ਜਮਾਂ ਹੀ ਹੈ ਨਹੀਂ ਪਾਣੀ ਤਾਂ। ਆਉਂਦਾ ਤਾਂ ਵਾਪਸ ਮੁੜ ਨਹੀਂ ਗਿਆ ਉਹ।
ਨਹੀਂ।
ਨੰਦੂ, ਕੀ ਕਰੀ ਜਾਂਦਾ ਤੂੰ? ਹਾਂ ਬਈ, ਚੱਲਦੇ ਆਂ।
ਰਾਤ ਨੂੰ ਨਹੀਂ ਪੀਣੀ ਗੀ। ਚੰਗਾ, ਦੱਸ ਤੇ ਆ ਗੱਲ ਤੈਨੂੰ।
ਉਹ ਨਹੀਂ, ਸ਼ਰਾਬੂ ਕਿੱਥੋਂ ਪੀਣਾ ਸ਼ਰਾਬ? ਸਾਡੇ ਕੋਲ ਤਾਂ ਪੈਸਾ ਹੈ ਨਹੀਂਗਾ, ਸ਼ਰਾਬਾਂ ਭਾਲਦੇ ਤੇ।
ਉਹ ਮੋਟੂ ਜਿਹੇ ਦਾ ਨੰਬਰ ਹੱਟੀ ਤੋਂ ਮਿਲ ਜੂ ਉਹਨਾਂ ਦੀ ਤੋਂ। ਉਦੋਂ ਬਾਅਦ ਫੇਰ ਉਹਨੇ ਪਤਾ ਹੀ ਨਹੀਂ ਪਤਾ ਮੈਂ ਅੱਜ ਪੈਸਾ ਨਹੀਂ ਜੋਨ ਪਾ ਜੱਜ ਘਰੇ ਵੀ ਪੈਸਾ ਨਹੀਂ ਮੌਕਾ ਪਾਓ।
ਪੈਸਾ ਕਿਸੇ ਕੋਲ ਵੀ ਹੈ ਨਹੀਂ ਬਈ, ਮੇਰੇ ਕੋਲ ਤਾਂ ਆਪ ਹੈ ਨਹੀਂ, ਕੰਮ ਹੀ ਨਹੀਂ ਚੱਲਦਾ ਜਦੋਂ।
ਯਾਰ, ਸਾਡੇ ਕੱਲ੍ਹ ਨੂੰ ਹੋ ਜਾਣਾ ਹਿਸਾਬ। ਸਾਨੂੰ ਤਾਂ ਕੱਲ੍ਹ ਨੂੰ ਮਿਲ ਜਾਣਗੇ ਨੇ। ਉਹ ਚੋਰ ਹੀ ਨਹੀਂ ਸੋਮਵਾਰ ਦਾ ਕਹਿੰਦਾ ਸੀ, ਮੁੜ ਕੇ ਪੁੱਛੇ ਨਹੀਂ। ਜਦੋਂ ਚੋਰੀ ਕਰ ਰੱਖਣੀ। ਉਹ ਆਪਣਾ ਉਹ ਆਪਣਾ ਦਾ ਸਭ ਹੋ ਜੂਗਾ। ਜਿਹੜਾ ਨਹੀਂ ਬਣਦਾ ਉਹ ਲੈ ਜੂਗਾ।
ਉਹਦਾ ਜਿਹਦੇ ਬਣਦੇ ਹੋਏ ਦੇ ਦੇਣੇ, ਜਿਹਦੇ ਨਾ ਹੋਏ ਅਗਲੇ ਨੇ ਨਹੀਂ ਦੇਣੇ।
ਆਪਣੇ 7, 6, 7 ਦਿਨ ਲੱਗੇ, ਆਪਣੇ ਤਾਂ ਬਣਦੇ ਹੀ ਕੋਈ ਰੁਪਈਆ ਨਹੀਂ ਲਿਆ।
ਆਹੋ।
ਜਿਵੇਂ ਲੈ ਲੈਂਦਾ ਕੋਈ ਵਿੱਚ ਪੈਸਾ ਕੋਈ। ਪੈਸਾ ਕੁਛ ਨਹੀਂ ਲਿਆ। ਕੀ ਸੌ ਬਣ ਜਾਣਾ ਆਪਣਾ ਹੈ। 2000 ਪਲੱਸ, 2000 ਪਲੱਸ ਬਣਨਗੇ ਪੈਸੇ।
ਆਪਣੇ ਉਹ ਸੀਗਾ ਯਾਰ, ਕੌਣ ਪਿੰਕਾ ਜਰਗ ਆਇਆ ਸੀਗਾ? ਅੱਛਾ, ਆਪਣੇ ਤਾਂ ਜਾਇਆ ਹੀ ਨਹੀਂ ਗਿਆ ਯਾਰ, ਮੈਂ ਤਾਂ ਤਲਵੰਡੀ ਉੱਥੇ ਰਿਹਾ ਯਾਰ। ਕੀ ਉਹਨੂੰ ਕਹਿਣਾ, ਪੈਸੇ ਦੇ।
ਹੋਰ ਯਾਰ, ਉਹਦੇ ਆਂਦੇ
ਆਹੋ, ਉਹਦੇ ਟਰਾਲੀ 'ਚ ਮਿੱਟੀ ਸਿੱਟੀ ਆ ਤੇ
ਡੇਢ ਦੋ ਟਰਾਲੀਆਂ ਦੋ ਨੇ ਮੂੰਹੋਂ ਕਿਹਾ ਯਾਰ, ਦੂਜੇ ਨੇ ਧਾਰੇ ਨੇ ਤੇਰੇ ਸਾਹਮਣੇ ਉਹਦੇ।
ਆਹੋ, ਤੇ ਉਹਦੇ ਹੀ ਉਹਨੂੰ ਕਹਿਣਾ ਸੀਗਾ ਪੈਸੇ ਦੇ ਯਾਰ।
ਉਹ ਤੇ ਕਿਹਾ ਸੀ ਅਸੀਂ ਕਰਦੇ ਆਂ ਇਹ।
ਆ ਜਾ ਭਰਾਵਾ, ਆ ਜਾ।
ਨਾ ਦਿਨੇ ਹੀ ਮੇਰਾ ਰਾਜੇ ਸਾਹਿਬ ਨਹੀਂ ਮਿਲੀ ਉਹ। ਫਿਰ ਮੈਂ ਕਿਹਾ ਸ਼ਾਮ ਨੂੰ ਚੱਲਾਂਗੇ, ਸ਼ਾਮ ਨੂੰ ਤਾਂ ਘਰੇ ਆਉਂਦੇ ਹੀ ਆ।
ਪਿੰਕਾ ਜਰਗ ਆਇਆ ਸੀ ਬਈ ਅੱਜ ਆਪਣੇ, ਹੈਂ।
ਦੋਵੇਂ ਜੀ ਆਏ ਸੀ।
ਅੱਛਾ, ਉਹਦਾ ਡੈਡੀ ਕਬੱਡੀ ਖੇਡਦਾ ਹੀ ਹੈ ਨਾ ਪਹਿਲਾਂ?
ਪਤਾ ਨਹੀਂ ਆਪਾਂ ਨੂੰ।
ਮੁੰਡੇ ਦਾ ਮੈਂ ਸੁਣਿਆ, ਪਤਾ ਨਹੀਂ ਕੌਣ ਅੱਜ ਦੱਸਦਾ ਸੀ ਮੈਨੂੰ, ਹਾਂ, ਉਹਦਾ ਡੈਡੀ ਕਬੱਡੀ ਖੇਡਦਾ ਸੀਗਾ।
ਉਹਨਾਂ ਦਾ ਨਾਂ ਦਾ ਨਹੀਂ ਪਤਾ ਮੋਟੂ ਜੀ ਦਾ ਕੀ ਹੈ।
ਉਹਦਾ ਨਾਂ ਜੱਸਾ।
ਉਹਦਾ ਨਾਂ ਵੀ ਜੱਸਾ ਹੀ ਆ। ਮੂੰਗੀ ਨੇ ਫਿਰ ਕੀ ਕੀਤੀ, ਸੱਚ ਪੁੱਛਿਆ ਨਹੀਂ ਕੋਈ?
ਮੂੰਗੀ ਦਾ ਕੀ ਕਰਨਾ ਉਹਨਾਂ ਨੇ, ਬਸ ਖਤਮ ਹੋ ਗਈ ਮੂੰਗੀ ਮੀਂਹ ਪੈਣ ਨਾਲ। ਆਪਣੇ ਤਾਂ ਦਿਨ ਮਰ ਗਏ ਉਹ ਜਿਹੜੇ ਆਪਾਂ ਲਾਏ। ਇਹ ਪਤਾ ਨਹੀਂ ਕਿਹੜਾ ਕਹੀ ਜਾਵੇ 2000 ਰੁਪਈਆ ਲੈ ਕੇ ਗਏ। ਮੈਂ ਕਿਹਾ ਕੌਣ 2000 ਲੈ ਕੇ ਗਿਆ ਬਈ? ਕਿਹੜਾ ਦੱਸਦਾ ਸੀ ਬੰਦਾ ਇਹ?
ਦੱਸਦਾ ਸੀ।
ਆਹੋ, ਮੈਂ ਯਾਦ ਕਰ ਲੈਣ ਦੇ ਮੈਨੂੰ। ਇੱਕ ਦਿਨ ਆਂਦਾ ਸੀ ਬੰਦਾ ਕੋਈ, ਆਂਦਾ ਸੀ 2000 ਰੁਪਈਆ ਲੈ ਕੇ ਗਿਆ, ਉਹ ਆਂਦਾ ਸੀ ਉਹਦਾ ਮੁੰਡਾ ਆਂਦਾ ਸੀ। ਮੈਂ ਕਿਹਾ ਸਾਡੇ ਮੂੰਹ ਤੇ ਕਰਾ, 800 ਰੁਪਈਆ ਦਿੱਤਾ ਉਹਨੂੰ ਜ਼ਰੂਰ। ਅਖੇ ਜੱਸਾ ਆਂਦਾ ਸੀਗਾ, ਜੱਸਾ ਖਣੀ ਕਿਹੜੇ ਬੰਦੇ ਨੂੰ ਆਂਦਾ ਸੀ ਯਾਰ, ਮੈਨੂੰ ਦਿਮਾਗ ਚੋਂ ਨਿਕਲ ਗਈ ਮੇਰੇ ਗੱਲ।
ਆਹ ਪਈ ਹੋਈ ਵੇ।
ਆਹੋ, ਮੈਂ ਬਈ ਇਹ ਤੇ ਨਿਕਲ ਵੀ ਸਕਦੀ ਹੈ।
ਨਿਕਲ ਸਕਦੀ ਹਜੇ ਵੀ, ਕੋਸ਼ਿਸ਼ ਕਰੀਏ ਆਪਾਂ ਪੁੱਛਿਆ।
ਹਾਂ।
10 ਕਿਲੋ, 20 ਕਿਲੋ ਤਾਂ ਨਿਕਲ ਹੀ ਜਾਣੀ ਆ।
ਮੈਂ ਨਾ ਕੱਢ ਲਗੇ। ਉਹਨੂੰ ਕਹਿੰਦਾ ਸਾਨੂੰ ਤਾਂ ਕੱਢਣ ਦੇ, ਤੂੰ ਨਹੀਂ ਕੱਢਣੀ ਤਾਂ ਭਰਾਵਾ, ਸਾਨੂੰ ਤਾਂ ਬੰਨ੍ਹ ਦੇ ਸਾਡੇ ਜਿਹੜੇ ਦਿਨ ਮਰੇ ਆ।
ਆਵਾਜ਼ ਤੂੰ ਦੇਣੀ ਆ ਬਈ।
ਆਵਾਜ਼ ਤੋਂ ਹੱਟੀ ਤੋਂ ਨੰਬਰ ਲੈਂਦੇ ਆਪਾਂ ਉਹਦਾ। ਹੱਟੀ ਤੇ ਉਹਨਾਂ ਦੇ ਹੀ ਬੰਦੇ।
ਆਹੋ ਸੱਚ, ਹਾਂ।
ਕੀ ਪਤਾ ਉੱਥੇ ਬੈਠਾ ਹੀ ਹੋਵੇ ਉਹ ਕੋਈ ਉਹਨਾਂ ਦੇ।
ਹੋ ਸਕਦਾ ਕੋਈ ਵੱਡੀ ਗੱਲ ਹੋਣੀ।
ਨੰਬਰ ਮਿਲ ਗਿਆ ਤਾਂ ਆਪਣੀ ਗੱਲ ਹੋ ਜਾਣੀ ਉਹਦੇ ਨਾਲ। ਪਤਾ ਤਾਂ ਲੱਗੂ ਕੋਈ। ਪਤਾ।
ਪੁੱਛ ਕੇ ਨੰਬਰ ਮਿਲ ਜੂ।
ਜੱਸੇ ਦਾ ਨੰਬਰ ਤਾਂ ਦੇ ਯਾਰ ਮਾੜਾ ਜਿਹਾ। ਜੱਸੇ ਦਾ। ਜੱਸੇ ਦਾ। ਤੁਹਾਡੇ ਦਾ ਉਹ ਨੰਬਰ, ਮੋਟੂ ਦਾ।